ਮੈਂ ਰਾਤ ਦੀ ਆਈ ਆ ਤੇ ਦਿਲ 'ਚ ਕਿੰਨੀਆਂ ਹੀ ਗੱਲਾਂ ਨੇ। ਕਿਉਂ ਨਾ ਮੈਂ ਇਦਾਂ ਕਰਾਂ, ਮੈਂ ਮੰਮੀ ਨਾਲ ਕਰ ਹੀ ਲੈਣੀ ਆ। ਜਿੰਨੀ ਦੇਰ ਮੈਂ ਗੱਲਾਂ ਨਾ ਨਾ ਕੀਤੀਆਂ ਤੇ ਮੇਰੇ ਦਿਲ ਨੂੰ ਨਾ ਚੈਨ ਜਿਹਾ ਨਹੀਂ ਆਉਣਾ ਤੇ ਦਿਮਾਗ ਦੇ ਉੱਤੇ ਸਗੋਂ ਹੀ ਟੈਨਸ਼ਨ ਬਣੀ ਰਹਿਣੀ ਹੈ। ਕਰਦੀ ਆ ਮੰਮੀ ਨਾਲ ਗੱਲਾਂ। ਪਰ ਇੱਕ ਗੱਲ ਆ, ਜੇ ਮੈਂ ਆਪਣੇ ਸਾਰੇ ਦਿਲ ਦੀਆਂ ਗੱਲਾਂ, ਜੋ ਮੇਰੇ ਦਿਲ 'ਚ ਦਰਦ ਨੇ, ਮੰਮੀ ਨੂੰ ਦੱਸਤੇ ਤੇ ਮੰਮੀ ਤੇ ਬੜੇ ਪਰੇਸ਼ਾਨ ਹੋ ਜਾਣਗੇ। ਜਿਹੜੇ ਮੇਰੇ ਇੰਨੇ ਦਰਦ ਨੇ, ਉਹ ਤੇ ਮੇਰੇ ਮਾਂ ਦੇ ਸੀਨੇ ਦੇ ਵਿੱਚ ਘਰ ਕਰਕੇ ਬਹਿ ਜਾਣਗੇ। ਤੇ ਇੱਕ ਮਾਂ ਹੀ ਤੇ ਹੈ ਮੇਰੇ ਕੋਲ ਵੀ ਜਿਹਦੇ ਨਾਲ ਮੈਂ ਜੀਨੀ ਆ। ਜਦੋਂ ਮੈਂ ਪੇਕੇ ਘਰ ਦੇ ਵਿੱਚ ਆਉਂਦੀ ਆ ਤੇ ਉਹਦੇ ਨਾਲ ਮੈਨੂੰ ਬੜਾ ਚੰਗਾ ਲੱਗਦਾ ਹੈ। ਸੱਚਾ ਰਿਸ਼ਤਾ ਮਾਂ ਦਾ। ਮਾਂ ਤੋਂ ਬਿਨਾਂ ਕਿਸੇ ਨੇ ਦੁੱਖ ਨਹੀਂ ਸੁਣਨਾ ਮੇਰਾ। ਮੈਂ ਕੋਈ ਵੀ ਗੱਲ ਨਹੀਂ ਕਰ ਪਾਉਣੀ। ਨਹੀਂ ਨਹੀਂ, ਮੈਨੂੰ ਇਦਾਂ ਨਹੀਂ ਕਰਨਾ ਚਾਹੀਦਾ। ਮੇਰੇ ਜਿੰਨੇ ਵੀ ਦਰਦ ਆ ਨਾ, ਮੈਨੂੰ ਆਪਣੇ ਦਿਲ ਦੇ ਅੰਦਰ ਹੀ ਰੱਖਣੇ ਚਾਹੀਦੇ ਆ। ਜੇ ਕਿਤੇ ਮੈਂ ਆਪਣੀ ਮਾਂ ਨੂੰ ਦੱਸਤੇ ਤੇ ਜੇ ਮੇਰੀ ਮਾਂ ਨੂੰ ਕੁਝ ਹੋ ਗਿਆ ਤੇ ਮੈਂ ਫਿਰ ਕੀ ਕਰਾਂਗੀ? ਮੈਂ ਤਾਂ ਬੜੀ ਪਰੇਸ਼ਾਨ ਹੋ ਜਾਵਾਂਗੀ। ਅੱਗੇ ਆਦਮੀ ਨਹੀਂ ਹੈਗਾ, ਸਿਰਫ ਇੱਕ ਮਾਂ ਹੀ ਮਾਂ ਹੈ ਕੋਲ, ਤੇ ਮਾਂ ਤੋਂ ਬਿਨਾਂ ਤੇ ਨਾ ਮੇਰੇ ਬਿਲਕੁਲ ਹੀ ਜੀਣ ਦੀ ਆਸ ਖਤਮ ਹੋ ਜਾਣੀ ਹੈ। ਨਹੀਂ, ਮੈਂ ਨਹੀਂ ਇਦਾਂ ਕਰਨਾ। ਮੈਂ ਤੇ ਆਪਣੇ ਦੁੱਖ ਦਰਦ ਝੱਲ ਲਾਂਗੀ, ਪਰ ਮਾਂ ਨੇ ਮੈਨੂੰ ਜਨਮ ਦਿੱਤਾ ਹੈ। ਮਾਂ ਕਦੇ ਵੀ ਆਪਣੇ ਬੱਚੇ ਨੂੰ ਦੁਖੀ ਨਹੀਂ ਵੇਖ ਸਕਦੀ। ਮਾਂ ਨੇ ਮਾਂ ਨੇ ਮੇਰਾ ਦਰਦ ਕਦੇ ਵੀ ਨਹੀਂ ਝੱਲਣਾ। ਨਹੀਂ, ਮੈਂ ਕੋਈ ਗੱਲ ਨਹੀਂ ਦੱਸਣੀ। ਕੋਈ ਨਹੀਂ, ਮੈਂ ਇਦਾਂ ਹੀ ਠੀਕ ਆ। ਮੈਂ ਜਦੋਂ ਪਰੇਸ਼ਾਨ ਹੋਵਾਂਗੀ, ਮੈਂ ਆਪਣੇ ਆਪ ਨਾਲ ਹੀ ਗੱਲਾਂ ਕਰ ਲੈਣੀਆਂ ਨੇ ਤੇ ਆਪੇ ਹੀ ਆਪਣੇ ਆਪ ਨੂੰ ਹੌਸਲਾ ਦੇਣਾ।